ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਸ਼ੀਰਾ। ਉਸ ਦੇ ਲਈ ਆਪਾਂ ਸਭ ਤੋਂ ਪਹਿਲਾਂ ਗੈਸ ਨੂੰ ਜਲਾ ਲਿੱਤਾ ਗਾ ਤੇ ਹੁਣ ਆਪਾਂ ਜਿਹੜਾ ਕਿ ਘਿਓ ਆ, ਉਹ ਵੀ ਆਪਾਂ ਇੱਕ ਚਮਚ ਇਹਦੇ ਵਿੱਚ ਪਾ ਦੇਵਾਂਗੇ। ਘਿਓ ਨੂੰ ਥੋੜ੍ਹਾ ਜਿਹਾ ਆਪਾਂ ਗਰਮ ਹੋਣ ਦੇ ਲਈ ਰੱਖਾਂਗੇ। ਇਹ ਸ਼ੀਰਾ ਜਿਹੜਾ ਆਪਾਂ ਬਣਾਵਾਂਗੇ ਜੀ, ਜਿਵੇਂ ਅੱਜ ਕੱਲ੍ਹ ਮੌਸਮ ਬਦਲਣ ਦੇ ਨਾਲ ਛਿੱਕਾਂ ਰੇਸ਼ਾ ਹੋਣ ਲੱਗ ਜਾਂਦਾ ਗਾ, ਇਹਨੂੰ ਆਪਾਂ ਰਾਤ ਨੂੰ ਬਣਾ ਕੇ ਪੀ ਸਕਦੇ ਆਂਗੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ 2 ਚਮਚ ਬੇਸਣ ਦੇ। ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਭੁੰਨਾਂਗੇ, ਜ਼ਿਆਦਾ ਨਹੀਂ ਭੁੰਨਾਂਗੇ, ਹਲਕਾ ਜਿਹਾ ਆਪਾਂ ਇਸ ਨੂੰ ਭੁੰਨਣਾ ਗਾ ਬੇਸਣ ਨੂੰ। ਹੁਣ ਆਪਾਂ ਇਸ ਦੇ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਪਾ ਦਿਆਂਗੇ ਤੇ ਹੁਣ ਆਪਾਂ ਇਸ ਦੇ ਵਿੱਚ ਦੁੱਧ ਦਾ ਇੱਕ ਗਲਾਸ ਪਾ ਦਿਆਂਗੇ। ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਵਾਂਗੇ ਤਾਂ ਕਿ ਜਿਹੜੀਆਂ ਬੇਸਣ ਦੀਆਂ ਗੰਢਾਂ ਨੇ ਉਹ ਚੰਗੀ ਤਰ੍ਹਾਂ ਘੁਲ ਜਾਣ। ਵਿੱਚ ਥੋੜ੍ਹੀ ਜਿਹੀ ਹਲਦੀ ਵੀ ਆਪਾਂ ਪਾਈ ਆ, ਤਾਂ ਕਰਕੇ ਜਿਵੇਂ ਅੱਜ ਕੱਲ੍ਹ ਗਲੇ ਜਿਹੇ ਖਰਾਬ ਹੋ ਜਾਂਦੇ ਨੇ ਮੌਸਮ ਦੇ ਨਾਲ, ਤੇ ਉਸ ਨਾਲ ਵੀ ਹਲਦੀ ਨਾਲ ਗਲਾ ਹੁੰਦਾ ਜਿਹੜਾ ਆਪਣਾ ਉਹ ਠੀਕ ਹੋ ਜਾਂਦਾ ਗਾ। ਇਸ ਕਰਕੇ ਥੋੜ੍ਹੀ ਜਿਹੀ ਆਪਾਂ ਹਲਦੀ ਇਹਦੇ ਵਿੱਚ ਪਾਈ ਹੋਈ ਆ। ਗਲਾਸ ਆਪਾਂ ਪਹਿਲਾਂ ਪਾ ਦਿੱਤਾ ਸੀ ਦੁੱਧ ਦਾ ਜੀ, ਅੱਧਾ ਗਲਾਸ ਆਪਾਂ ਹੋਰ ਇਹਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਦੁੱਧ ਨੂੰ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਜਿਵੇਂ ਸ਼ੱਕਰ ਵੀ ਪਾ ਸਕਦੇ ਹਾਂ, ਜੇ ਚੀਨੀ ਪਾਉਣੀ ਹੋਵੇ ਉਹ ਵੀ ਪਾ ਸਕਦੇ ਹਾਂ ਇਸ ਦੇ ਵਿੱਚ। ਲੋ ਜੀ, ਆਪਣੇ ਦੁੱਧ ਨੂੰ ਜਿਹੜਾ ਰੱਖਿਆ ਹੋਇਆ ਸੀ ਗੈਸ ਦੇ ਉੱਪਰ, ਹੁਣ ਉਹ ਉਬਾਲ ਆ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ, ਕਾਜੂ, ਬਦਾਮ ਤੇ ਥੋੜ੍ਹੀਆਂ ਦਾਖਾਂ, ਇਹ ਵੀ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਹਿਲਾ ਕੇ ਇਸ ਤਰ੍ਹਾਂ ਆਪਾਂ ਪਕਾਉਣਾ ਗਾ। 2-3 ਮਿੰਟਾਂ ਦੇ ਲਈ ਇਸ ਨੂੰ ਪੱਕਣ ਦੇ ਲਈ ਰੱਖਾਂਗੇ। ਲੋ ਜੀ, ਸ਼ੀਰਾ ਹੋ ਗਿਆ ਆਪਣਾ ਤਿਆਰ। ਹੁਣ ਆਪਾਂ ਇਸ ਨੂੰ ਗਲਾਸ ਦੇ ਵਿੱਚ ਕੱਢ ਲਵਾਂਗੇ ਤੇ ਇਸ ਨੂੰ ਰਾਤ ਨੂੰ ਹੀ ਬਣਾਉਣਾ ਗਾ ਤੇ ਉਸ ਤੋਂ ਬਾਅਦ ਕੁਝ ਵੀ ਨਹੀਂ ਖਾਣਾ ਪੀਣਾ ਹੈਗਾ। ਤੇ ਆਪਾਂ ਜੇਕਰ ਆਪਾਂ ਨੂੰ ਕੋਈ ਕਈ ਵਾਰੀ ਪਾਣੀ ਦੀ ਤੇਹ ਲੱਗਦੀ ਆ ਤੇ ਆਪਾਂ 1 ਘੰਟੇ ਬਾਅਦ ਪਾਣੀ ਜਿਹੜਾ ਪੀ ਸਕਦੇ ਆ। ਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਧੰਨਵਾਦ ਜੀ।